ਦੋਸਾਂਝਾਂ ਵਾਲੇ ਨੂੰ ਧਮਕੀ ਮਿਲਦੀ ਹੈ। ਆਖਿਰਕਾਰ ਉਹ ਧਮਕੀ ਕਿਉਂ ਮਿਲਦੀ ਹੈ, ਇਸ ਦੇ ਪਿੱਛੇ ਕਾਰਨ ਕੀ ਹੈ ਔਰ ਕਿਸ ਦੇ ਵੱਲੋਂ ਦਿੱਤੀ ਜਾਂਦੀ ਹੈ?
ਕੇ ਬੀ ਸੀ ਜਿਹੜਾ ਇੱਕ ਨਵੰਬਰ ਨੂੰ ਸ਼ੋਅ ਰਿਲੀਜ਼ ਹੋਣਾ, ਉਹਦੀਆਂ ਕੁਝ ਝਲਕੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਉਹ ਅਮਿਤਾਭ ਬੱਚਨ ਦੇ ਪੈਰੀ ਹੱਥ ਲਾਉਂਦੇ ਦਿਖਾਈ ਦੇ ਰਹੇ ਨੇ।
ਜੀ। ਜੀ ਜੀ।
ਤਾਂ ਉਸ ਨੂੰ ਲੈ ਕੇ ਰਲਮੀ ਮਿਲਮੀ ਜਿਹੜੀ ਪ੍ਰਤੀਕਿਰਿਆ ਗਈ ਉਹ ਸੋਸ਼ਲ ਮੀਡੀਆ ਤੇ ਚੱਲ ਰਹੀ ਆ, ਤੇ ਇੱਕ ਬਾਹਰ ਜੋ ਪ੍ਰੋ ਕਹਿ ਲਈਏ ਐਕਟਿਵਿਸਟ ਬੰਦਾ ਬੈਠਾ ਹੋਇਆਗਾ, ਉਸ ਦੇ ਵੱਲੋਂ ਦਿਲਜੀਤ ਦੋਸਾਂਝ ਨੂੰ ਧਮਕੀ ਦਿੱਤੀ ਜਾਂਦੀ ਹੈ ਕਿ ਜੇ ਤੂੰ ਸ਼ੋਅ ਲਗਾਇਆ ਤਾਂ ਤੈਨੂੰ ਸ਼ੋਅ ਦੇ ਉੱਪਰ ਜਿਹੜਾ ਕਿਸੇ ਵੀ ਤਰੀਕੇ ਨਾਲ ਜਾਂ ਗੋਲੀ ਮਾਰ ਕੇ ਜਾਂ ਕਿਸੇ ਹੋਰ ਤਰੀਕੇ ਨਾਲ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਏਗੀ।
ਹੂੰ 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 ਜੀ। ਹੂੰ
ਇਹ ਇਸ ਵਿਅਕਤੀ ਵੱਲੋਂ ਪਹਿਲਾਂ ਵੀ ਹੋਰ ਲੋਕਾਂ ਨੂੰ ਵੀ ਧਮਕੀਆਂ ਦਿੱਤੀਆਂ ਗਈਆਂ ਨੇ।
ਹੂੰ
ਕੁਝ ਸਲੋਗਨ ਲਿਖਣ ਵਾਸਤੇ ਇਨਾਮ ਰੱਖ ਦਿੰਦਾ ਹੈਗਾ ਵੀ ਤੁਸੀਂ ਡੀਸੀ ਦਫ਼ਤਰ ਜਾ ਅੱਗੇ ਜਾ ਕੇ ਸਲੋਗਨ ਲਿਖ ਦਿਓ, ਮੈਂ ਤੁਹਾਨੂੰ ਇੰਨੇ ਪੈਸੇ ਦਾਂਗਾ, ਤੁਸੀਂ ਇੱਥੇ ਜਾ ਕੇ ਤੁਸੀਂ ਖਾਲਿਸਤਾਨ ਦਾ ਝੰਡਾ ਲਹਿਰਾ ਦਿਓ, ਮੈਂ ਤੁਹਾਨੂੰ ਇੰਨੇ ਪੈਸੇ ਦਾਂਗਾ।
ਹੂੰ ਜੀ। ਹੂੰ
ਤਾਂ ਕਹਿ ਲਈਏ ਕਿ ਭਾਰਤ ਨੂੰ ਦੋ ਫਾੜ ਕਰਨ ਦੀਆਂ ਕੋਸ਼ਿਸ਼ਾਂ ਇਸ ਵਿਅਕਤੀ ਦੇ ਵੱਲੋਂ ਲਗਾਤਾਰ ਕੀਤੀਆਂ ਜਾਂਦੀਆਂ ਨੇ।
ਹੂੰ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਇੱਕ ਵਾਰ ਫਿਰ ਤੋਂ ਰੂਬਰੂ ਹੋਏ ਹਾਂ ਪ੍ਰੋਗਰਾਮ ਚਰਚਾ ਦਾ ਵਿਸ਼ਾ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਅਹਿਮ ਮੁੱਦਿਆਂ ਬਾਰੇ, ਜਿਨ੍ਹਾਂ ਦੇ ਬਾਰੇ ਜਾਣਨਾ ਸਾਡੇ ਦਰਸ਼ਕਾਂ ਲਈ ਬੇਹੱਦ ਜ਼ਰੂਰੀ ਹੈ ਔਰ ਕਿਤੇ ਨਾ ਕਿਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ। ਸੋ ਮੇਰੇ ਨਾਲ ਮੇਰੇ ਸੀਨੀਅਰ ਮੌਜੂਦ ਨੇ ਕੁਲਵੰਤ ਸੰਦੌੜਵੀ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਣਾ। ਬਹੁਤ ਬਹੁਤ ਸਵਾਗਤ ਹੈ ਜੀ।
Thank you ma'am.
ਜੀ ਸਰ, ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਮਿਊਜ਼ਿਕ ਇੰਡਸਟਰੀ ਦੇ ਬਾਦਸ਼ਾਹ ਦਿਲਜੀਤ ਦੋਸਾਂਝ ਦੀ। ਸੋ ਦੋਸਾਂਝਾਂ ਵਾਲੇ ਨੇ ਰਹਿੰਦੀ ਦੁਨੀਆ ਤੱਕ ਆਪਣਾ ਨਾਮ ਖੱਟਿਆ। ਹਰ ਕੋਈ ਉਹਨਾਂ ਦਾ ਚਾਹਣ ਵਾਲਾ, ਭਾਵੇਂ ਛੋਟਾ ਹੋਵੇ, ਵੱਡਾ ਹੋਵੇ, ਬਜ਼ੁਰਗ ਹੋਵੇ, ਹਰ ਕੋਈ ਉਹਨਾਂ ਨੂੰ ਪਿਆਰ ਕਰਦਾ ਔਰ ਖਾਸ ਕਰਕੇ ਉਹਨਾਂ ਦੇ ਗੀਤਾਂ ਨੂੰ ਸੁਣਨਾ ਬਹੁਤ ਪਸੰਦ ਕਰਦਾ ਹੈ।
ਜੀ।
ਇੱਕ ਵਾਰ ਫਿਰ ਤੋਂ ਦੋਸਾਂਝਾਂ ਵਾਲੇ ਲਾਈਮਲਾਈਟ 'ਚ ਆਏ ਨੇ, ਪਰ ਇਸ ਵਾਰੀ ਪੋਜ਼ਿਟਿਵ ਵਿੱਚ ਨਹੀਂ, ਨੈਗੇਟਿਵ ਵਿੱਚ, ਕਿਉਂਕਿ ਦਿਲਜੀਤ ਦੋਸਾਂਝ ਨੇ ਕਿਹਾ ਸੀ ਕਿ ਉਹ ਕੇ ਬੀ ਸੀ ਦੇ ਵਿੱਚ ਜਾਣਗੇ ਔਰ ਉਹ ਗਏ ਵੀ। ਔਰ ਸ਼ੋਅ ਹੈ ਜਿਹੜਾ ਇੱਕ ਨਵੰਬਰ ਨੂੰ ਟੈਲੀਕਾਸਟ ਹੋਣ ਵਾਲਾ ਹੈ। ਉਹਨਾਂ ਨੇ ਬਿਆਨ ਦਿੱਤਾ ਸੀ ਕਿ ਇੱਕ ਨਵੰਬਰ ਨੂੰ ਜਿਹੜਾ ਸ਼ੋਅ ਟੈਲੀਕਾਸਟ ਹੋਣਾ ਹੈ, ਜਿੰਨੀ ਵੀ ਕਮਾਈ ਉਹਨਾਂ ਨੂੰ ਮਿਲੇਗੀ ਉਹ ਹੜ੍ਹ ਪੀੜਤਾਂ ਦੇ ਲੇਖੇ ਲਾਉਣਗੇ। ਪਰ ਇਸ ਦੇ ਵਿਚਾਲੇ ਦੋਸਾਂਝਾਂ ਵਾਲੇ ਨੂੰ ਧਮਕੀ ਮਿਲਦੀ ਹੈ। ਆਖਿਰਕਾਰ ਉਹ ਧਮਕੀ ਕਿਉਂ ਮਿਲਦੀ ਹੈ, ਇਸ ਦੇ ਪਿੱਛੇ ਕਾਰਨ ਕੀ ਹੈ ਔਰ ਕਿਸ ਦੇ ਵੱਲੋਂ ਦਿੱਤੀ ਜਾਂਦੀ ਹੈ, ਸਾਡੇ ਦਰਸ਼ਕਾਂ ਨੂੰ ਥੋੜਾ ਜਿਹਾ ਇਸ ਦੇ ਬਾਰੇ ਵਿਸਥਾਰਪੂਰਵਕ ਦੱਸੋ।
ਦੇਖੋ ਮੈਮ, ਜਿਵੇਂ ਤੁਸੀਂ ਕਿਹਾ ਕਿ ਦਿਲਜੀਤ ਦੋਸਾਂਝ ਇੰਡਸਟਰੀ ਦੇ ਉੱਤੇ ਰਾਜ ਕਰ ਰਹੇ ਨੇ ਇਸ ਟਾਈਮ, ਉਹਨਾਂ ਦਾ ਕਹਿ ਲਈਏ ਕਿ ਪੂਰਾ ਲਾਈਮਲਾਈਟ ਦੇ ਵਿੱਚ ਹੈਗੇ ਨੇ, ਆਪਦੇ ਸ਼ੋਜ਼ ਨੂੰ ਲੈ ਕੇ, ਆਪਦੇ ਔਰਾ ਨੂੰ ਲੈ ਕੇ ਉਹਨਾਂ ਦਾ ਇੱਕ ਵੱਖਰਾ ਇੱਕ ਔਰਾ ਕੈਰੀ ਕਰਦੇ ਨੇ ਉਹ।
ਜੀ। ਹੂੰ ਜੀ।
ਤੇ ਨਾਲ ਦੀ ਨਾਲ ਜਦੋਂ ਅਜਿਹੀਆਂ ਚੀਜ਼ਾਂ ਕਹਿੰਦੇ, ਜਦੋਂ ਕਿਸੇ ਦੀ ਚੜ੍ਹਾਈ ਹੁੰਦੀ ਹੈ ਜਾਂ ਕਿਸੇ ਦੀ ਸ਼ੋਹਰਤ ਮਿਲਦੀ ਆ, ਤਾਂ ਉਹਦੇ ਆਲੇ ਦੁਆਲੇ ਨੈਗੇਟਿਵ ਲੋਕ ਇਕੱਠਾ ਹੋਣਾ ਸ਼ੁਰੂ ਹੋ ਜਾਂਦੇ ਨੇ।
ਹੂੰ ਜੀ ਜੀ ਜੀ।
ਜਿਸ ਤਰ੍ਹਾਂ ਆਪਾਂ ਤੁਸੀਂ ਉਹਨਾਂ ਨੇ ਕਿਹਾ ਕਿ ਮੈਂ ਕੇ ਬੀ ਸੀ ਦੇ ਵਿੱਚ ਜਦੋਂ ਸ਼ੋਅ 'ਚ ਜਿੰਨੇ ਮੈਂ ਪੈਸੇ ਕਮਾ ਕਮਾਊਂਗਾ ਹੜ੍ਹ ਪੀੜਤਾਂ ਵੱਲ ਮੈਂ ਦਾਨ ਕਰ ਦੂੰਗਾ।
ਹਾਂਜੀ ਹਾਂਜੀ ਜੀ ਦਾਨ ਕਰੇਗਾ।
ਜਦੋਂ ਹੜ੍ਹ ਆਏ ਸੀ ਉਦੋਂ ਵੀ ਦਿਲਜੀਤ ਦੋਸਾਂਝ ਨੇ ਦਸ ਦੇ ਆਸ-ਪਾਸ ਪਿੰਡ ਜਿਹੜੇ ਨੇ ਗੋਦ ਲਏ ਸੀ ਕਿ ਮੈਂ ਇਹਨਾਂ ਨੂੰ ਰਿਵਾਈਵ ਕਰਨ ਵਾਸਤੇ ਜਾਂ ਸਰਵਾਈਵ ਕਰਨ ਵਾਸਤੇ ਜੋ ਵੀ ਖਰਚਾ ਹੋਊਗਾ ਸਾਰਾ ਮੈਂ ਤੇ ਮੇਰੀ ਟੀਮ ਜਿਹੜੀ ਆ ਉਹ ਕਰਾਂ ਕਰਾਂਗੇ, ਔਰ ਜਿਹੜੇ ਸ਼ੋਜ਼ ਹੋਣਗੇ ਉਹਨਾਂ ਦਾ ਜਿਹੜਾ ਖਰਚਾ ਹੋਊਗਾ ਉਹ ਅਸੀਂ ਲਾਵਾਂਗੇ।
ਹੂੰ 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 ਜੀ। ਹੂੰ ਹੂੰ ਹੂੰ
ਹੁਣ ਗੱਲ ਕਰ ਲਈਏ ਆਪਾਂ ਧਮਕੀ ਦੀ। ਧਮਕੀ ਕੀ ਹੈ? ਜਿਹੜੀ ਉਹਦੇ ਕੇ ਬੀ ਸੀ ਜਿਹੜਾ ਇੱਕ ਨਵੰਬਰ ਨੂੰ ਸ਼ੋਅ ਰਿਲੀਜ਼ ਹੋਣਾ, ਉਹਦੀਆਂ ਕੁਝ ਝਲਕੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਉਹ ਅਮਿਤਾਭ ਬੱਚਨ ਦੇ ਪੈਰੀ ਹੱਥ ਲਾਉਂਦੇ ਦਿਖਾਈ ਦੇ ਰਹੇ ਨੇ।
ਜੀ। ਜੀ ਜੀ।
ਤਾਂ ਉਸ ਨੂੰ ਲੈ ਕੇ ਰਲਮੀ ਮਿਲਮੀ ਜਿਹੜੀ ਪ੍ਰਤੀਕਿਰਿਆ ਗਈ ਉਹ ਸੋਸ਼ਲ ਮੀਡੀਆ ਤੇ ਚੱਲ ਰਹੀ ਆ, ਤੇ ਇੱਕ ਬਾਹਰ ਜੋ ਪ੍ਰੋ ਕਹਿ ਲਈਏ ਐਕਟਿਵਿਸਟ ਬੰਦਾ ਬੈਠਾ ਹੋਇਆ ਹੈਗਾ, ਉਸ ਦੇ ਵੱਲੋਂ ਦਿਲਜੀਤ ਦੋਸਾਂਝ ਨੂੰ ਧਮਕੀ ਦਿੱਤੀ ਜਾਂਦੀ ਹੈ ਕਿ ਜੇ ਤੂੰ ਸ਼ੋਅ ਲਗਾਇਆ ਤਾਂ ਤੈਨੂੰ ਸ਼ੋਅ ਦੇ ਉੱਪਰ ਜਿਹੜਾ ਕਿਸੇ ਵੀ ਤਰੀਕੇ ਨਾਲ ਜਾਂ ਗੋਲੀ ਮਾਰ ਕੇ ਜਾਂ ਕਿਸੇ ਹੋਰ ਤਰੀਕੇ ਨਾਲ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਏਗੀ।
ਹੂੰ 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 ਜੀ। ਹੂੰ
ਮੈਂ ਇੱਥੇ ਇੱਕ ਗੱਲ ਜ਼ਰੂਰ ਰੱਖਣੀ ਚਾਹਾਂਗਾ ਕਿ ਦਿਲਜੀਤ ਦੋਸਾਂਝ ਜਿਹੜੇ ਹੈਗੇ ਨੇ, ਪਹਿਲੀ ਗੱਲ ਤਾਂ ਉਹ ਜਿੰਨ ਨਿਮਰਤਾ ਦੇ ਪੁੰਜ ਨੇ, ਬਹੁਤ ਨਿਮਰਤਾ ਉਹਨਾਂ 'ਚ, ਚਾਹੇ ਉਹ ਛੋਟਾ ਹੋਵੇ, ਵੱਡਾ ਹੋਵੇ, ਉਹਨਾਂ ਨੂੰ ਹੱਥ ਜੋੜੇ ਤੋਂ ਬਿਨਾਂ ਉਹ ਮਿਲਦੇ ਨਹੀਂ ਹੈਗੇ।
ਹੂੰ ਜੀ ਬਿਲਕੁਲ ਜੀ ਜੀ। ਹੂੰ
ਔਰ ਜੋ ਕੋਈ ਵੱਡਾ ਸਤਿਕਾਰ ਦਾ ਬਜ਼ੁਰਗ ਆ, ਉਹਨਾਂ ਨੂੰ ਪੈਰੇ ਹੱਥ ਲਗਾ ਕੇ ਮਿਲਦੇ ਨੇ। ਔਰ ਜਦੋਂ ਕੇ ਬੀ ਸੀ ਦੇ ਵਿੱਚ ਵੀ ਉਹ ਝਲਕੀਆਂ ਬਾਹਰ ਆਈਆਂ ਨੇ ਤਾਂ ਉਹ ਜਿਹੜੇ ਅਮਿਤਾਭ ਬੱਚਨ ਨੇ ਉਹਨਾਂ ਦੇ ਪੈਰੀ ਹੱਥ ਲਾਉਂਦੇ ਹੋਏ ਦਿਖਾਈ ਦੇ ਰਹੇ ਨੇ।
ਹੂੰ
ਔਰ ਅਗਰ ਗੱਲ ਕਰੀਏ ਆਪਾਂ ਅਮਿਤਾਭ ਬੱਚਨ ਦੀ ਤਾਂ ਉਹਨਾਂ ਨੂੰ ਬਾਲੀਵੁੱਡ ਦਾ ਬਿਗ ਬੀ ਕਿਹਾ ਜਾਂਦਾ, ਬੜਾ ਉਹਨਾਂ ਦਾ ਨਾਮ ਹੈਗਾ ਬਾਲੀਵੁੱਡ ਦੇ ਵਿੱਚ।
ਦਿਖਾਈ ਦਿੰਦਾ। ਹੂੰ
ਤੇ ਕਹਿ ਲਈਏ ਕਿ ਉਹਨਾਂ ਨੂੰ ਹਰ ਇੱਕ ਜਿਹੜੀ ਸ਼ਖਸੀਅਤ ਆ, ਚਾਹੇ ਉਹ ਹੋਵੇ ਬਾਲੀਵੁੱਡ ਦੀ ਹੋਵੇ, ਪੋਲੀਵੁੱਡ ਦੀ ਹੋਵੇ ਜਾਂ ਕਹਿ ਲਈਏ ਕੋਈ ਨੇਤਾ ਹੋਵੇ, ਹਰ ਇੱਕ ਉਹਨਾਂ ਦੀ ਰਿਸਪੈਕਟ ਕਰਦਾ।
ਹੂੰ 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 ਜੀ।
ਤਾਂ ਮਸਲਾ ਇੱਥੇ ਇਹ ਉੱਠਦਾ ਹੈ ਕਿ ਜੇਕਰ ਦਿਲਜੀਤ ਦੋਸਾਂਝ ਨੇ ਉਹਨਾਂ ਦੇ ਪੈਰ ਪੈਰੀ ਹੱਥ ਲਗਾ ਦਿੱਤੇ ਤਾਂ ਫਿਰ ਕੀ ਹੋ ਗਿਆ?
ਹੂੰ
ਸੋ ਮੈਂ ਆਪਾਂ ਥੋੜ੍ਹਾ ਪਿੱਛੇ ਜਾਈਏ, ਨਰਿੰਦਰ ਮੋਦੀ ਦੇ ਉਹਨਾਂ ਨੇ ਪੈਰ ਲਗਾਏ ਜਿਹੜੇ ਕਿ ਭਾਰਤ ਦੇ ਪ੍ਰਧਾਨ ਮੰਤਰੀ ਨੇ।
ਹੂੰ ਜੀ।
ਹੁਣ ਆਪਾਂ ਜੇ ਇੱਥੇ ਗੱਲ ਕਰੀਏ ਕਿ ਮੈਂ ਉਸ ਦਿਨ ਆਪਾਂ ਚਰਚਾ ਕਰ ਰਹੇ ਸੀ ਕਿ ਹਮੇਸ਼ਾ ਅਹੁਦੇ ਦੀ ਰਿਸਪੈਕਟ ਹੁੰਦੀ ਆ, ਨਾ ਕਿ ਵਿਅਕਤੀ ਵਿਸ਼ੇਸ਼ ਦੀ।
ਹੂੰ ਜੀ ਜੀ।
ਹੁਣ ਉਹਨਾਂ ਨੇ ਪੀਐਮ ਦੇ ਪੈਰੀ ਹੱਥ ਲਾਏ ਨੇ, ਨਾ ਕਿ ਨਰਿੰਦਰ ਮੋਦੀ ਦੇ, ਭਾਵੇਂ ਕਿ ਹਾਲਾਂਕਿ ਹੈ ਦੋਨੇ ਚੀਜ਼ਾਂ ਇੱਕੋ ਹੀ ਨੇ, ਪੈਰਲਲ ਹੀ ਨੇ, ਪਰ ਮਸਲਾ ਕੀ ਹੈ, ਉਹ ਪੀਐਮ ਨੇ।
ਹੂੰ ਹੂੰ ਹੂੰ
ਹੁਣ ਜੇ ਪੀਐਮ ਨਾ ਹੁੰਦੇ ਭਾਵੇਂ ਕੋਈ ਫਿਰ ਵੀ ਪੈਰੀ ਹੱਥ ਲਾ ਦਿੰਦੇ, ਫਿਰ ਵੀ ਕੋਈ ਵੱਡਾ ਇਸ਼ੂ ਨਹੀਂ ਸੀਗਾ।
ਜੀ ਜੀ।
ਪਰ ਲੋਕਾਂ ਨੇ ਉਸ ਗੱਲ ਨੂੰ ਵੀ ਟਰੋਲ ਕੀਤਾ ਕਿ ਪੰਜਾਬ ਨਾਲ ਧੱਕਾ ਹੋ ਰਿਹਾ, ਪੰਜਾਬ ਦੇ ਨਾਲ ਧੱਕਾ ਕਰ ਰਿਹਾ, ਆਰ ਐਸ ਐਸ ਦੇ ਇਹ ਬੰਦੇ ਹੈਗੇ ਨੇ ਜਾਂ ਬੀਜੇਪੀ ਜਿਹੜੀ ਆ ਉਹ ਆਰ ਐਸ ਐਸ ਤੋਂ ਪ੍ਰੇਰਿਤ ਹੋ ਕੇ ਚੱਲਦੀ ਆ ਔਰ ਆਰ ਐਸ ਐਸ ਜਿਹੜਾ ਹੈਗਾ ਗਾ ਉਹ ਸਿੱਖੀ ਸਿਧਾਂਤਾਂ ਦੇ ਖਿਲਾਫ ਹੈਗਾ ਗਾ।
ਹੂੰ ਜੀ।
ਇਸ ਤਰ੍ਹਾਂ ਦੀਆਂ ਗੱਲਾਂ ਆਈਆਂ।
ਹੂੰ ਹੂੰ
ਪਰ ਜਿਹੜੀ ਹੁਣ ਬਹੁਤ ਹੀ ਨਿੰਦਣਯੋਗ ਘਟਨਾ ਜਿਹੜੀ ਗੱਲ ਇਹਨਾਂ ਵੱਲੋਂ ਆਖੀ ਗਈ ਹੈ ਕਿ ਗੋਲੀ ਮਾਰ ਦੇਵਾਂਗੇ ਜਾਂ ਕਿਸ ਤਰ੍ਹਾਂ ਦਾ ਹੋਰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਏਗੀ, ਇਹ ਇਸ ਵਿਅਕਤੀ ਵੱਲੋਂ ਪਹਿਲਾਂ ਵੀ ਹੋਰ ਲੋਕਾਂ ਨੂੰ ਵੀ ਧਮਕੀਆਂ ਦਿੱਤੀਆਂ ਗਈਆਂ ਨੇ।
ਹੂੰ ਹੂੰ
ਕੁਝ ਸਲੋਗਨ ਲਿਖਣ ਵਾਸਤੇ ਇਨਾਮ ਰੱਖ ਦਿੰਦਾ ਹੈਗਾ ਵੀ ਤੁਸੀਂ ਡੀਸੀ ਦਫ਼ਤਰ ਜਾ ਅੱਗੇ ਜਾ ਕੇ ਸਲੋਗਨ ਲਿਖ ਦਿਓ, ਮੈਂ ਤੁਹਾਨੂੰ ਇੰਨੇ ਪੈਸੇ ਦਾਂਗਾ, ਤੁਸੀਂ ਇੱਥੇ ਜਾ ਕੇ ਤੁਸੀਂ ਖਾਲਿਸਤਾਨ ਦਾ ਝੰਡਾ ਲਹਿਰਾ ਦਿਓ, ਮੈਂ ਤੁਹਾਨੂੰ ਇੰਨੇ ਪੈਸੇ ਦਾਂਗਾ।
ਹੂੰ ਜੀ। ਹੂੰ
ਤਾਂ ਕਹਿ ਲਈਏ ਕਿ ਭਾਰਤ ਨੂੰ ਦੋ ਫਾੜ ਕਰਨ ਦੀਆਂ ਕੋਸ਼ਿਸ਼ਾਂ ਇਸ ਵਿਅਕਤੀ ਦੇ ਵੱਲੋਂ ਲਗਾਤਾਰ ਕੀਤੀਆਂ ਜਾਂਦੀਆਂ ਨੇ।
ਹੂੰ
ਪਰ ਜਿੰਨਾ ਦਿਲਜੀਤ ਨੂੰ ਲੋਕ ਪਿਆਰ ਕਰਦੇ ਨੇ, ਦਿਲਜੀਤ ਦਾ ਲੋਕ ਸਤਿਕਾਰ ਕਰਦੇ ਨੇ ਤੇ ਲੋਕਾਂ ਦੇ ਦਿਲਾਂ ਦੇ ਵਿੱਚ ਦਿਲਜੀਤ ਦੀ ਜਿੰਨੀ ਜਗ੍ਹਾ ਗਈ।
ਹੂੰ ਹੂੰ
ਹੁਣ ਜੇ ਆਪਾਂ ਗੱਲ ਕਰੀਏ, ਦਿਲਜੀਤ ਦੀ ਉੱਨੀ ਸੌ ਚੁਰਾਸੀ ਫਿਲਮ ਆਈ ਸੀ, ਉਸ ਦੇ ਵਿੱਚ ਬੜਾ ਸੋਹਣਾ ਉਹਨਾਂ ਨੇ ਉਸ ਦੌਰ ਨੂੰ ਦਿਖਾਇਆ।
ਜੀ।
ਤੇ ਉਸ ਤੋਂ ਬਾਅਦ ਹੁਣ ਜਿਹੜੀ ਫਿਲਮ ਸੈਂਸਰ ਬੋਰਡ ਵੱਲੋਂ ਰੋਕੀ ਗਈ ਹੈ ਪੰਜਾਬ ਪਚਾਨਵੇਂ, ਉਹਦੇ ਵਿੱਚ ਉਹਨਾਂ ਨੇ ਮਨੁੱਖੀ ਅਧਿਕਾਰਾਂ ਦੀ ਲੜਾਈ ਲੜ ਰਹੇ ਜਸਵੰਤ ਸਿੰਘ ਖਾਲੜਾ ਦੀ ਜੀਵਨੀ ਨੂੰ ਦਰਸਾਇਆ ਗਾ।
ਜੀ ਬਿਲਕੁਲ। ਹੂੰ ਹੂੰ ਹੂੰ
ਤੇ ਉਸ ਜੀਵਨੀ ਨੂੰ ਜਿਹੜੀ ਹੈ, ਚਲੋ ਕਾਰਨ ਹੋ ਸਕਦੇ ਨੇ ਕਿ ਫਿਲਮ ਕਿਉਂ ਰੋਕੀ ਗਈ ਆ, ਤਾਂ ਉਹ ਫਿਰ ਕਾਰਨਾਂ ਦਾ ਜਿਹੜਾ ਦਰਸ਼ਕਾਂ ਨੂੰ ਪਤਾ ਹੀ ਹੈ ਕਿ ਇੱਕ ਸੌ ਸੌ ਤੋਂ ਉੱਪਰ ਕੱਟ ਜਿਹੜੇ ਵਗੈਰਾ ਲੱਗੇ ਹੋਏ ਨੇ, ਉਹ ਅਲੱਗ ਮੈਟਰ ਆ।
ਜੀ ਜੀ। ਜੀ।
ਪਰ ਆਪਾਂ ਹਰ ਬੰਦੇ ਦੀ ਨੈਗੇਟਿਵ ਚੀਜ਼ ਨੂੰ ਨਹੀਂ ਚੱਕ ਸਕਦੇ।
ਹੂੰ ਹੂੰ
ਮੈਂ ਪਹਿਲੀ ਗੱਲ ਤਾਂ ਕੋਈ ਪੰਜਾਬੀ ਹੋਵੇਗਾ ਜਿਹੜਾ ਦਿਲਜੀਤ ਵੱਲ ਨੈਗੇਟਿਵ ਜਾਏਗਾ, ਕਿਉਂਕਿ ਪਹਿਲਾਂ ਉਹਨਾਂ ਨੇ ਕਿਹਾ ਕਿ ਇਲੂਮੀਨਾਟੀਆਂ ਦਾ ਬੰਦਾ, ਸੋਲ ਵੇਚਤੀ, ਇਸ ਤਰ੍ਹਾਂ ਦੀ ਬਹੁਤ ਬੇਤੁਕੀਆਂ ਜਿਹੀਆਂ ਗੱਲਾਂ ਜਿਹੜੀਆਂ ਆਉਂਦੀਆਂ ਨੇ।
ਜੀ ਬਿਲਕੁਲ। ਹੂੰ ਹੂੰ
ਜਦੋਂ ਵੀ ਤੁਸੀਂ ਦੇਖਦੇ ਹੋ, ਇੱਕ ਡਰਾਈਵਰ ਦਾ ਦਿਲਜੀਤ ਜੀ ਦਾ ਬਿਆਨ ਆਇਆ ਸੀਗਾ ਕਿ ਜਦੋਂ ਵੀ ਇਹ ਸਫ਼ਰ ਲੰਬਾ ਹੁੰਦਾ ਤਾਂ ਸੁਖਮਨੀ ਸਾਹਿਬ ਦਾ ਗੁਟਕਾ ਸਾਹਿਬ ਲੈ ਕੇ ਬੈਠ ਜਾਂਦੇ ਨੇ ਤੇ ਪਾਠ ਕਰਨਾ ਸ਼ੁਰੂ ਕਰ ਦਿੰਦੇ ਨੇ।
ਹੂੰ
ਤਾਂ ਮੈਂ ਅੰਤ ਵਿੱਚ ਇਹੀ ਕਹਾਂਗਾ ਕਿ ਬਹੁਤ ਨਿੰਦਣਯੋਗ ਜਿਹੜੀ ਇਹ ਗੱਲ ਹੈ, ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨੇ ਇਸ ਨੂੰ ਰੋਕ ਲੱਗਣੀ ਚਾਹੀਦੀ ਹੈ। ਦਿਲਜੀਤ ਦੋਸਾਂਝ ਹਰ ਲੋਕਾਂ ਦੇ ਹਰਮਨ ਪਿਆਰੇ ਨੇ ਔਰ ਲੋਕਾਂ ਦੇ ਦਿਲਾਂ 'ਚ ਰਾਜ ਕਰਦੇ ਨੇ।
ਜੀ ਬਿਲਕੁਲ। ਸੋ ਦਿਲਜੀਤ ਦੋਸਾਂਝ ਸਭ ਦੇ ਹਰਮਨ ਪਿਆਰੇ ਗਾਇਕ ਨੇ, ਸਭ ਨੂੰ ਪਸੰਦ ਆਉਣ ਵਾਲੇ ਗਾਇਕ ਨੇ ਔਰ ਖਾਸ ਕਰਕੇ ਅੱਜ ਦੀ ਜਨਰੇਸ਼ਨ ਉਹਨਾਂ ਨੂੰ ਬਹੁਤ ਸੁਣਨਾ ਪਸੰਦ ਕਰਦੀ ਹੈ। ਪਰ ਇਸ ਦੇ ਵਿਚਾਲੇ ਦਿਲਜੀਤ ਦੋਸਾਂਝ ਦੀ ਨੈਗੇਟਿਵ ਤਰੀਕੇ ਦੇ ਨਾਲ ਲਾਈਮਲਾਈਟ ਬਣਨਾ ਕਿਤੇ ਨਾ ਕਿਤੇ ਬੇਹੱਦ ਚਿੰਤਾ ਦਾ ਵਿਸ਼ਾ ਉਹਨਾਂ ਦੇ ਫੈਨਸ ਲਈ ਬਣਿਆ ਹੋਇਆ। ਸੋ ਅਗਲੇ ਵਿਸ਼ੇ ਦੇ ਵੱਲ ਵਧਦੇ ਹਾਂ, ਲੁਧਿਆਣੇ ਦਾ ਜ਼ਿਕਰ ਕਰ ਲੈਂਦੇ ਹਾਂ। ਸਰ, ਅੱਜ ਲੁਧਿਆਣੇ ਸ਼ਹਿਰ ਦੇ ਵਿੱਚ ਫੇਸਲੈਸ ਆਰਟੀਓ ਸਰਵਿਸ ਦੀ ਸ਼ੁਰੂਆਤ ਹੋਈ ਹੈ। ਹੁਣ ਘਰ ਬੈਠੇ ਨਾਗਰਿਕਾਂ ਨੂੰ ਡੀਐਲ ਤੇ ਆਰਸੀ ਦੇ ਨਾਲ ਸੰਬੰਧਿਤ ਛਪੰਜਾ ਸੇਵਾਵਾਂ ਨੇ ਜਿਹੜੀਆਂ ਉਹ ਮਿਲ ਸਕਦੀਆਂ ਨੇ। ਸੋ ਅੱਜ ਸੂਬੇ ਦੇ ਮੁੱਖ ਮੰਤਰੀ ਤੇ ਕੇਜਰੀਵਾਲ ਦੇ ਵੱਲੋਂ ਇਸ ਦੀ ਸ਼ੁਰੂਆਤ ਕੀਤੀ ਗਈ। ਸਰ, ਉਹਨਾਂ ਨੇ ਤਾਲਾ ਲਗਾਇਆ, ਜਿੰਦਾ ਲਗਾਇਆ ਆਰਟੀਓ ਦਫ਼ਤਰ ਨੂੰ ਔਰ ਉਸ ਤੇ ਰਵਨੀਤ ਬਿੱਟੂ ਨੇ ਤੰਜ ਕੱਸੇ ਨੇ ਕਿ ਇੱਕ ਪੋਲੀਟੀਕਲ ਸਟੰਟ ਹੈ। ਤੁਹਾਡਾ ਕੀ ਕਹਿਣਾ ਹੈ, ਤੁਸੀਂ ਕੀ ਸੋਚਦੇ ਹੋ ਕਿ ਵਾਕਈ ਪੋਲੀਟੀਕਲ ਸਟੰਟ ਹੈ ਜਾਂ ਲੋਕਾਂ ਬਾਰੇ ਸੋਚਿਆ ਗਿਆ?
ਦੇਖੋ ਮੈਮ, ਜੇ ਆਪਾਂ ਗੱਲ ਕਰੀਏ ਰਵਨੀਤ ਬਿੱਟੂ ਦੀ ਤਾਂ ਵਿਰੋਧੀ ਪਾਰਟੀ ਹਮੇਸ਼ਾ ਵਿਰੋਧ ਕਰਦੀ ਹੁੰਦੀ ਹੈ।
ਜੀ ਬਿਲਕੁਲ।
ਪਰ ਕਿਤੇ ਨਾ ਕਿਤੇ ਆਪਾਂ ਦੇਖਿਆ ਜਾਵੇ, ਜੇ ਆਪਾਂ ਆਮ ਆਦਮੀ ਪਾਰਟੀ ਦੀ ਜਿਹੜੀ ਕਹਿ ਲਈਏ ਕਿ ਹੁਣ ਤੱਕ ਦੀ ਜਿਹੜੀ ਕਾਰਜ ਕਾਰਜਕਾਲ ਕਾਰਗੁਜ਼ਾਰੀ ਆ ਉਹਨੂੰ ਝਾਤ ਮਾਰੀ ਤਾਂ ਇਹਨਾਂ ਨੇ ਪਹਿਲਾਂ ਕਿਹਾ ਸੀ ਕਿ ਅਸੀਂ ਜਿਹੜੀਆਂ ਬਹੁਤ ਸੇਵਾਵਾਂ ਜਿਹੜੀਆਂ ਤੁਸੀਂ ਸੇਵਾ ਕੇਂਦਰਾਂ ਜਾ ਕੇ ਸੇਵਾਵਾਂ ਲੈਂਦੇ ਸੀ, ਆਧਾਰ ਕਾਰਡ ਬਣਵਾਉਣਾ ਜਾਂ ਕੋਈ ਹੋਰ ਤਰ੍ਹਾਂ ਦੀ ਕੋਈ ਚੀਜ਼ ਕਰਵਾਉਣੀ, ਰਾਸ਼ਨ ਕਾਰਡ ਵਗੈਰਾ, ਉਹ ਤੁਹਾਡੇ ਘਰ ਆ ਕੇ ਵਿਅਕਤੀ ਆਏਗਾ, ਤੁਹਾਨੂੰ ਫੋਨ ਤੇ ਡਾਕੂਮੈਂਟ ਦੱਸ ਦੇਗਾ, ਤੁਸੀਂ ਡਾਕੂਮੈਂਟ ਰੈਡੀ ਰੱਖਿਓ ਔਰ ਤੁਹਾਡੇ ਘਰੇ ਆ ਕੇ ਉਹ ਸਾਰਾ ਕੁਝ ਹੋ ਜਾਏਗਾ। ਉਸ ਦਾ ਕਹਿ ਲਈਏ ਕਿ ਬਹੁਤ ਬੁਰੀ ਤਰ੍ਹਾਂ ਜਲੂਸ ਨਿਕਲਿਆ। ਉਸਦੇ ਜੋ ਹੈਗੇ ਨੇ ਬੰਦੇ ਆਉਂਦੇ ਨੇ ਜਾਂ ਕਹਿ ਲਈਏ ਕਿ ਕਰਮਚਾਰੀ ਆਉਂਦੇ ਨੇ, ਉਹਨਾਂ ਦੇ ਵੱਲੋਂ ਕੁਝ ਚਾਰजेस ਲਏ ਜਾਂਦੇ ਨੇ। ਉਹ ਚਾਰजेस ਕਈ ਵਾਰੀ ਬੰਦਾ ਗਰੀਬ ਵੀ ਹੁੰਦਾ ਜਾਂ ਕਹਿ ਲਈਏ ਕਿ ਮੌਕੇ ਤੇ ਪ੍ਰਪੇਅਰ ਨਹੀਂ ਹੁੰਦਾ। ਕਈ ਵਾਰੀ ਅਜਿਹੀ ਨੌਬਤ ਆ ਜਾਂਦੀ ਕਿ ਬੰਦੇ ਕੋਲ ਦਸ ਰੁਪਏ ਨਹੀਂ ਹੁੰਦੇ ਔਰ ਉਹ ਆ ਕੇ ਟਾਈਮ ਤੇ ਕੋਈ ਪੈਸੇ ਮੰਗ ਲੈਂਦੇ ਨੇ ਜਾਂ ਕਹਿ ਦਿੰਦੇ ਨੇ ਕਿ ਤੁਹਾਡਾ ਕੰਮ ਨਹੀਂ ਹੋਣਾ ਜਾਂ ਇਸ ਤਰ੍ਹਾਂ ਕਹਿ ਦਿੰਦੇ ਨੇ ਕਿ ਤੁਹਾਡੇ ਡਾਕੂਮੈਂਟ ਨਹੀਂ ਪੂਰੇ, ਤਾਂ ਇਸ ਨੂੰ ਲੈ ਕੇ ਵੀ ਸਵਾਲ ਉੱਠਦੇ ਆ। ਦੂਜੀ ਗੱਲ ਕਰੀਏ ਤਾਂ ਜਿਹੜੀ ਕਣਕ ਆਟਾ ਸਕੀਮ ਸੀਗੀ, ਉਹਨਾਂ ਨੇ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਹੁਣ ਤੁਹਾਨੂੰ ਲੈਣ ਨਹੀਂ ਜਾਇਆ ਜਾਇਆ ਕਰਨਾ, ਤੁਸੀਂ ਤੁਹਾਡੇ ਘਰੇ ਆਇਆ ਕਰੂਗੀ, ਹੋਮ ਡਿਲੀਵਰੀ ਹੋਊਗੀ, ਉਹਦਾ ਵੀ ਜਲੂਸ ਨਿਕਲ ਗਿਆ। ਹੁਣ ਆਪਾਂ ਜਿਹੜੀ ਤੁਸੀਂ ਅੱਜ ਦੀ ਗੱਲ ਕਰ ਰਹੇ ਹੋ, ਆਰਟੀਓ ਆਫਿਸ ਨੂੰ ਜਿਹੜਾ ਤਾਲਾ ਲਾਇਆ ਤੇ ਫੇਸਲੈਸ ਆਰਟੀਓ ਕਹਿੰਦੇ ਤੁਹਾਨੂੰ ਜਿਹੜਾ ਘਰ ਬੈਠਾ ਮਿਲੇਗਾ ਤੇ ਜਿਹੜੀ ਤੁਹਾਡੇ ਲਰਨਿੰਗ ਲਾਇਸੈਂਸ ਨੇ ਜਾਂ ਕੋਈ ਹੋਰ ਤਰ੍ਹਾਂ ਦੇ ਡਰਾਈਵਿੰਗ ਚੀਜ਼ਾਂ ਹੈਗੀਆਂ ਨੇ, ਉਹ ਤੁਹਾਡੇ ਜਿਹੜੇ ਡਾਕੂਮੈਂਟੇਸ਼ਨ ਆ ਉਹ ਤੁਸੀਂ ਆਨਲਾਈਨ ਜਾਂ ਬੈਠ ਕੇ ਕਰਵਾ ਸਕਦੇ ਹੋ। ਪਰ ਮੈਮ ਇਸ ਦਾ ਵੀ ਇੱਕ ਕਹਿ ਲਈਏ ਕਿ ਇਹ ਪੋਲੀਟੀਕਲ ਸਟੰਟ ਬਿਲਕੁਲ ਹੈਗਾਗਾ, ਕਿਉਂਕਿ ਜੇ ਇਹ ਚੀਜ਼ਾਂ ਕਰਨੀਆਂ ਸੀ ਤਾਂ ਇਹ ਪਹਿਲਾਂ ਕਿਉਂ ਨਹੀਂ ਕੀਤੀਆਂ?
ਜੀ ਬਿਲਕੁਲ।
ਔਰ ਇਹ ਸਾਰਿਆਂ ਦੇ ਹੀ ਚੇਤੇ ਕਿਉਂ ਆਈਆਂ? ਔਰ ਦੂਸਰੀ ਗੱਲ, ਅਗਰ ਤੁਹਾਡੀਆਂ ਪਹਿਲਾਂ ਵਾਲੀਆਂ ਸੇਵਾਵਾਂ ਜਿਹੜੀਆਂ ਨੇ, ਚਾਹੇ ਉਹ ਆਟਾ ਦਾਲ ਸਕੀਮ ਹੋਵੇ, ਚਾਹੇ ਸੇਵਾ ਕੇਂਦਰ ਦੇ ਕੰਮ ਹੋਣ, ਜੇ ਅਗਰ ਉਹ ਸਕਸੈਸਫੁਲ ਰਹੀਆਂ ਹੋਣ ਤਾਂ ਤੁਸੀਂ ਇਸ ਤਰ੍ਹਾਂ ਦਾ ਐਕਸਪੈਰੀਮੈਂਟ ਕਰਦੇ ਚੰਗੇ ਲੱਗਦੇ ਹੋ। ਹੁਣ ਆਰਟੀਓ ਦਫ਼ਤਰ ਬੰਦ ਹੋ ਗਿਆ, ਹੁਣ ਜਿਨ੍ਹਾਂ ਲੋਕਾਂ ਨੂੰ ਕਹਿ ਲਈਏ ਕਿ ਨੈਟ ਦੀ ਵਰਤੋਂ ਕਰਨੀ ਨਹੀਂ ਆਉਂਦੀ ਜਾਂ ਕਿਸ ਕਿਸ ਤਰ੍ਹਾਂ ਦੀ ਹੋਰ ਵਰਤੋਂ ਕਰਨੀ ਨਹੀਂ ਆਉਂਦੀ, ਤਾਂ ਲੋਕ ਜਿਹੜਾ ਉਹ ਬਹੁਤ ਕਹਿ ਲਈਏ ਕਿ ਸ਼ਿਕਾਰ ਹੋਣਗੇ, ਕਿਉਂਕਿ ਜਿਹੜੇ ਨੈਟ ਕੈਫੇ ਵਾਲੇ ਲੋਕ ਨੇ ਜਾਂ ਕੋਈ ਹੋਰ ਜਿਹਨੂੰ ਕੰਪਿਊਟਰ ਦੀ ਨੌਲੇਜ ਹੈਗੀ ਆ, ਉਹ ਫੀਸ ਚਾਰजेस ਕਰਨਗੇ, ਚਾਹੇ ਸਰਕਾਰੀ ਫੀਸ ਸੌ ਰੁਪਏ ਹੋਵੇ, ਉਹ ਚਾਹੇ ਪੰਜ ਸੌ ਲੈ ਲੈਣ, ਉਹਨਾਂ ਦਾ ਕੋਈ ਚੀਜ਼ ਨਹੀਂ ਹੋਣੀ।
ਜੀ ਬਿਲਕੁਲ,
ਪਰ ਜਦੋਂ ਆਰਟੀਓ ਆਫਿਸ ਬੰਦਾ ਜਾਂਦਾ ਸੀ, ਜੋ ਜੈਨੂਇਨ ਚਾਰजेस ਹੁੰਦੇ ਸੀ, ਸਲਿੱਪ ਮਿਲਦੀ ਸੀ ਬਕਾਇਦਾ ਤੌਰ ਤੇ, ਉਹ ਉਹਦੀ ਉੱਥੇ ਫੋਟੋਗ੍ਰਾਫੀ ਜੋ ਵੀ ਸਾਰਾ ਪ੍ਰੋਸੀਜਰ ਹੁੰਦਾ ਸੀ ਉਹ ਹੋਣਾ ਚਾਹੀਦਾ ਸੀਗਾ। ਹੁਣ ਜਿਹੜੀ ਰਵਨੀਤ ਬਿੱਟੂ ਤੇ ਆ ਜਾਈਏ, ਰਵਨੀਤ ਬਿੱਟੂ ਦਾ ਕਹਿਣਾ ਹੈ ਕਿ ਇੱਕ ਪੋਲੀਟੀਕਲ ਸਟੰਟ ਹੈ, ਲੋਕਾਂ ਨੂੰ ਧੋਖਾਧੜੀ ਕੀਤੀ ਗਈ ਹੈ, ਲੋਕਾਂ ਨੂੰ ਧੋਖੇ ਵਿੱਚ ਰੱਖਿਆ ਗਿਆ ਹੈ, ਧਿਆਨ ਭਟਕਾਇਆ ਗਿਆ। ਇਹ ਉਹਨਾਂ ਦਾ ਕਹਿਣ ਦਾ ਮਕਸਦ ਸੀਗਾ ਕਿ ਉਹਨਾਂ ਨੇ ਇਹ ਵੀ ਕਿਹਾ, ਉੱਥੇ ਗੱਲ ਹੋਰ ਐਡ ਕੀਤੀ ਆ ਕਿ ਜਿਹੜੀ ਲੁਧਿਆਣੇ ਦੇ ਵਿੱਚ ਜਾਇਦਾਦਾਂ ਨੇ ਉਹਨਾਂ ਉੱਤੇ ਦਿੱਲੀ ਵਾਲਿਆਂ ਦੀ ਨਜ਼ਰ ਹੈ ਕਿ ਦਿੱਲੀ ਵਾਲੇ ਨੂੰ ਉਹ ਨਜ਼ਰ ਉੱਤੇ ਲਿਆ ਕੇ ਉਹਨੂੰ ਬਾਅਦ ਉਹਨਾਂ ਨੂੰ ਵੇਚ ਦਿੱਤਾ ਜਾਣਾ, ਇੱਥੋਂ ਤੱਕ ਇਹਨਾਂ ਨੇ ਗੱਲ ਆਖ ਦਿੱਤੀ ਹੈ। ਤਾਂ ਮੈਂ ਕਿਤੇ ਨਾ ਕਿਤੇ ਕਹਾਂਗਾ ਕਿ ਜਿਹੜੀ ਇਹ ਗੱਲ ਹੈ ਇਹ ਕਿੰਨੀ ਕੁ ਵਾਜਿਬ ਹੈ ਕਿੰਨੀ ਕੁ ਨਹੀਂ, ਇਹ ਤਾਂ ਕਹਿ ਲਈਏ ਆਉਣ ਵਾਲਾ ਸਮਾਂ ਦੱਸੇਗਾ। ਪਰ ਜਿਹੜੀ ਆਰਟੀਓ ਆਫਿਸ ਫੇਸਲੈਸ ਇਹਨਾਂ ਨੇ ਸ਼ੁਰੂ ਕੀਤਾਗਾ, ਉਹ ਪਹਿਲਾਂ ਵਾਂਗੂ ਇਹਦਾ ਜਲੂਸ ਨਿਕਲੇਗਾ, ਜਿਸ ਵਿੱਚ ਪਹਿਲਾਂ ਆਟਾ ਦਾਲ ਸਕੀਮ ਦਾ ਜਾਂ ਕਹਿ ਲਈਏ ਕਿ ਆਧਾਰ ਕਾਰਡ ਵਾਲੀਆਂ ਸਕੀਮਾਂ ਦਾ ਅਜਿਹੀਆਂ ਦਾ ਨਿਕਲਿਆ, ਸਿੱਖਿਆ ਕ੍ਰਾਂਤੀ ਦਾ ਬੁਰਾ ਹਾਲ ਹੋ ਗਿਆ ਤੇ ਕਹਿ ਲਈਏ ਯੁੱਧ ਨਸ਼ਾ ਵਿਰੁੱਧ ਦਾ ਬੁਰਾ ਹਾਲ ਹੋ ਗਿਆ। ਜਿੰਨੀਆਂ ਸਕੀਮਾਂ ਇਹਨਾਂ ਇਸ ਮੈਡਮ ਸਕੀਮ ਤਾਂ ਲਾਂਚ ਕਰ ਦਿੰਦੇ ਨੇ, ਪਰ ਉਹਦੀ ਪੈਰਵਾਈ ਨਹੀਂ ਕਰਦੇ।
ਪੈਰਵਾਈ ਨਹੀਂ ਕਰਦੇ।
ਪੈਰਵਾਈ ਕਿਉਂਕਿ ਅਸੀਂ ਆਪਾਂ ਕੋਈ ਵੀ ਆਪਾਂ ਕੰਮ ਕਰਦੇ ਹਾਂ, ਆਪਾਂ ਘਰੇ ਕੋਈ ਕੰਮ ਸ਼ੁਰੂ ਕਰਦੇ ਹਾਂ ਤਾਂ ਆਪਾਂ ਉਹਦੀ ਪੈਰਵਾਈ ਕਰਦੇ ਰਹਾਂਗੇ ਤਾਂ ਕੰਮ ਵਧੀਆ ਹੋ ਜਾਂਦਾ। ਅਗਰ ਆਪਾਂ ਦੂਜੇ ਤੇ ਛੱਡ ਦੇਵਾਂਗੇ ਤਾਂ ਉਹ ਕੰਮ ਖਰਾਬ ਹੋ ਜਾਂਦਾ। ਤਾਂ ਜ਼ਰੂਰ ਜੇ ਹੁਣ ਸ਼ੁਰੂ ਕੀਤੀ ਹੈ ਤਾਂ ਮੈਂ ਵਧਾਈ ਦਿੰਨਾਗਾ, ਪਰ ਇਸ ਦੀ ਪੈਰਵਾਈ ਹੋਵੇ, ਪ੍ਰੋਪਰ ਇਸ ਤੇ ਕੰਮ ਹੋਵੇ ਤੇ ਨਾਲ ਦੀ ਨਾਲ ਜਿਹੜਾ ਇਸ ਤੇ ਨਿਗਾਹ ਰੱਖੀ ਜਾਵੇ ਤਾਂ ਜੋ ਲੋਕਾਂ ਨੂੰ ਜਿਹੜੀ ਹੈ ਸਹੂਲਤ ਮਿਲੇ, ਨਾ ਕਿ ਲੋਕ ਖੱਜਲ ਖੁਆਰ ਹੋਣ।
ਜੀ, ਸੋ ਪੰਜਾਬ ਦੀ ਸਰਕਾਰ ਆਮ ਆਦਮੀ ਪਾਰਟੀ ਸੱਤਾ 'ਚ ਆਉਣ ਤੋਂ ਪਹਿਲਾਂ ਬਹੁਤ ਸਾਰੇ ਦਾਅਵੇ ਕੀਤੇ ਸੀ, ਵਾਅਦੇ ਕੀਤੇ ਸੀ ਆਮ ਲੋਕਾਂ ਨਾਲ ਕਿ ਅਸੀਂ ਤੁਹਾਡੇ ਮੋਢੇ ਦੇ ਨਾਲ ਮੋਢਾ ਲਾ ਕੇ ਹਮੇਸ਼ਾ ਖੜੇ ਹਾਂ, ਭਾਵੇਂ ਸਿੱਖਿਆ ਹੋਵੇ, ਭਾਵੇਂ ਫਿਰ ਮੈਡੀਕਲ ਫੈਸਿਲਿਟੀਜ਼ ਹੋਣ, ਤੇ ਹੁਣ ਨਵੀਂ ਸਕੀਮ ਆਰਟੀਓ ਦਫ਼ਤਰ ਨੂੰ ਫੇਸਲੈਸ ਕਰਨਾ। ਸੋ ਬਿਲਕੁਲ ਅਸੀਂ ਆਪਣੇ ਚੈਨਲ ਦੇ ਜ਼ਰੀਏ ਪੰਜਾਬ ਸਰਕਾਰ ਨੂੰ ਇੱਕ ਗੁਜ਼ਾਰਿਸ਼ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਜਿਹੜੀ ਵਾਅਦੇ ਉਹਨਾਂ ਨੇ ਲੋਕਾਂ ਨਾਲ ਕੀਤੇ ਸੀ ਸੂਬੇ 'ਚ ਸਰਕਾਰ ਨੂੰ ਲਾਗੂ ਹੋਣ ਤੋਂ ਪਹਿਲਾਂ, ਦਰਅਸਲ ਉਹ ਵਾਅਦੇ ਨੇ ਜਿਹੜੇ ਉਹਨਾਂ ਦੇ ਉੱਤੇ ਕਾਮਯਾਬੀ ਹਾਸਲ ਕੀਤੀ ਜਾਵੇ, ਨਾ ਕਿ ਨਵੀਆਂ-ਨਵੀਆਂ ਸਕੀਮਾਂ ਦੇ ਨਾਲ ਲੋਕਾਂ ਦਾ ਮਾਈਂਡ ਡਾਇਵਰਟ ਕੀਤਾ ਜਾਏ। ਸੋ ਬਿਲਕੁਲ ਅਗਲੇ ਮੁੱਦੇ ਵੱਲ ਵਧਦੇ ਹਾਂ। ਸਰ, ਪੰਜਾਬ ਸਰਕਾਰ ਦਾ ਹੀ ਜ਼ਿਕਰ ਕਰ ਰਹੇ ਹਾਂ। ਪੰਜਾਬ ਸਰਕਾਰ ਨੇ ਤੇ ਵੀ ਕਿਹਾ ਸੀ ਕਿ ਹੁਣ ਕੋਈ ਲੁੱਟਾਂ ਖੋਹਾਂ ਨਹੀਂ ਹੋਣਗੀਆਂ, ਕੋਈ ਚੋਰੀਆਂ ਨਹੀਂ ਹੋਣਗੀਆਂ, ਸਾਰੇ ਲੋਕ ਨੇ ਜਿਹੜੇ ਰਾਤ ਨੂੰ ਸੜਕਾਂ ਤੇ ਇਵੇਂ ਤੁਰ ਫਿਰ ਸਕਦੇ ਨੇ ਜਿਵੇਂ ਵਿਦੇਸ਼ਾਂ ਦੇ ਵਿੱਚ ਤੁਰੇ ਫਿਰਦੇ ਨੇ, ਜਿਵੇਂ ਉੱਥੇ ਸਿਕਿਉਰਿਟੀ ਹੁੰਦੀ ਆ। ਸੋ ਜ਼ਿਆਦਾ ਦੂਰ ਨਹੀਂ ਜਾਂਦੇ, ਬੀਤੇ ਦਿਨ ਦਾ ਜ਼ਿਕਰ ਕਰ ਲੈਂਦੇ ਹਾਂ, ਮਾਨਸੇ ਦੇ ਵਿੱਚ ਫਾਇਰਿੰਗ ਹੋਈ ਹੈ ਔਰ ਕਾਰੋਬਾਰੀ ਦੀ ਦੁਕਾਨ ਦੇ ਉੱਤੇ ਫਾਇਰਿੰਗ ਹੋਈ ਹੈ। ਸੋ ਪਹਿਲਾਂ ਵੀ ਇਹੋ ਜਿਹੀਆਂ ਘਟਨਾਵਾਂ ਸੁਣਨ ਨੂੰ ਮਿਲਦੀਆਂ ਸੀ, ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਕੁਝ ਕੀਤਾ ਨਹੀਂ ਗਿਆ, ਇਸ ਕਰਕੇ ਕਾਰੋਬਾਰੀਆਂ ਨੇ ਆਪ ਹੀ ਇਹਦਾ ਮੋਢਾ ਮੋਢਾ ਸੰਭਾਲ ਲਿਆ ਔਰ ਆ ਕੇ ਪੂਰੀ ਮਾਰਕੀਟ ਹੈ ਜਿਹੜੀ ਬੰਦ ਕਰਤੀ। ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ, ਅੱਜ ਮਾਨਸਾ ਸ਼ਹਿਰ ਮੁਕੰਮਲ ਤੌਰ ਤੇ ਬੰਦ ਸੀ, ਕੋਈ ਦੁਕਾਨ ਜਿਹੜੀ ਖੁੱਲੀ ਨਹੀਂ ਸੀ। ਇਸ ਬਾਰੇ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਮੈਮ, ਜਦੋਂ ਤੁਸੀਂ ਮਾਨਸਾ ਸ਼ਹਿਰ ਦੀ ਗੱਲ ਕੀਤੀ ਹੈ ਤਾਂ ਮਾਨਸਾ ਦਾ ਜਿਹੜਾ ਪੁੱਤ ਸੀ ਸਿੱਧੂ ਮੂਸੇਵਾਲਾ ਉਹ ਜਦੋਂ ਸਰਕਾਰ ਸੱਤਾ 'ਚ ਆਉਂਦੀ ਹੈ ਤਾਂ ਉਸ ਨੂੰ ਦਿਨ ਦਿਹਾੜੇ ਗੋਲੀਆਂ ਮਾਰ ਕੇ ਉਹਦਾ ਕਤਲ ਕਰ ਦਿੱਤਾ ਜਾਂਦਾ।
ਜੀ,
ਇਹ ਮਾਨਸਾ ਦੀ ਘਟਨਾ ਸੀ। ਤੇ ਉੱਥੇ ਜਿਹੜੀ ਗੱਲ ਆਪਾਂ ਕਰੀਏ, ਆਪਾਂ ਸਿਰਫ ਮਾਨਸਾ, ਮੈਂ ਤਾਂ ਗੱਲ ਤਾਂ ਕੀਤੀ ਕਿਉਂਕਿ ਤੁਸੀਂ ਮਾਨਸਾ ਦਾ ਜ਼ਿਕਰ ਕੀਤਾ, ਸਿੱਧੂ ਮੂਸੇਵਾਲਾ ਦਾ ਜ਼ਿਕਰ ਬਕਾਇਦਾ ਵੈਸੇ ਹੀ ਆ ਜਾਂਦਾਗਾ।
ਤਾਂ ਜਦੋਂ ਸਰਕਾਰ ਸ਼ੁਰੂ ਹੋਈ ਹੈ, ਸਰਕਾਰ ਸੱਤਾ 'ਚ ਆਈ ਹੈ, ਉਹ ਪਹਿਲੇ ਕਹਿ ਲਈਏ ਕਿ ਅਰਲੀਅਰ ਮਾਹੌਲ ਦੇ ਵਿੱਚ ਹੀ ਇਹ ਚੀਜ਼ਾਂ ਵਾਪਰਨੀਆਂ ਸ਼ੁਰੂ ਹੋ ਗਈਆਂ। ਉਸ ਤੋਂ ਬਾਅਦ ਲੁਧਿਆਣਾ ਦੇ ਵਿੱਚ ਦਿਨ ਦਿਹਾੜੇ ਦੀ ਗੋਲੀਬਾਰੀ, ਜਲੰਧਰ ਦੇ ਵਿੱਚ ਦਿਨ ਦਿਹਾੜੇ ਗੋਲੀਬਾਰੀ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਮੂਰਤੀ ਨੂੰ ਤੋੜ ਦਿੱਤਾ ਜਾਣਾ, ਅਜਿਹੀਆਂ ਘਟਨਾਵਾਂ ਜਿਹੜੀਆਂ ਨੇ ਪੰਜਾਬ ਦੇ ਵਿੱਚ ਲਗਾਤਾਰ ਵਾਪਰਦੀਆਂ ਰਹੀਆਂ। ਗੱਲ ਕਰੀਏ ਮਾਨਸਾ ਸ਼ਹਿਰ ਦੀ, ਜਿਵੇਂ ਮਾਨਸਾ ਸ਼ਹਿਰ ਦੇ ਵਿੱਚ ਹੁਣ ਗੋਲੀ ਚੱਲੀ ਹੈ ਤੇ ਜਿਹੜੇ ਉਸ ਤੋਂ ਬਾਅਦ ਉਹਨਾਂ ਨੂੰ ਹਟਾਉਣ ਗਏ, ਰੋਕਣ ਗਏ, ਉਹਨਾਂ ਉੱਪਰ ਵੀ ਫਾਇਰਿੰਗ ਹੋਈ ਆ। ਤਾਂ ਇਹ ਸਰਕਾਰ ਦਾ ਫੇਲੀਅਰ ਆ, ਪੁਲਿਸ ਪ੍ਰਸ਼ਾਸਨ ਦਾ ਫੇਲੀਅਰ ਆ ਕਿ ਦਿਨ ਦਿਹਾੜੇ ਅਜਿਹੀਆਂ ਘਟਨਾਵਾਂ ਦਾ ਹੋ ਜਾਣਾ। ਔਰ ਜਿਹੜੀ ਆਪਾਂ ਗੱਲ ਕਰੀਏ ਕਿ ਜਿਸ ਤਰ੍ਹਾਂ ਦੇ ਵੈਪਨ ਯੂਜ਼ ਹੁੰਦੇ ਨੇ ਇਹਨਾਂ ਚੀਜ਼ਾਂ ਵਾਸਤੇ, ਉਹ ਕਿੱਥੋਂ ਆਉਂਦੇ ਨੇ, ਇਹਨਾਂ ਦੀ ਪੈਰਵਾਈ ਕਿਉਂ ਨਹੀਂ ਕੀਤੀ ਜਾਂਦੀ? ਪੰਜਾਬ ਪੁਲਿਸ ਦੇ ਵਿੱਚ ਇੱਕ ਐਸਐਚਓ ਸਾਹਿਬਾਨ ਸੀਗੇ, ਚਲੋ ਨਾਮ ਆਪਾਂ ਡਿਸਕਲੋਜ਼ ਨਹੀਂ ਕਰਦੇ, ਪਰ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਪੰਜਾਬ ਸਰਕਾਰ ਸਾਨੂੰ ਅੱਧਾ ਘੰਟਾ ਦੇ ਦੇਵੇ, ਅੱਧੇ ਘੰਟੇ ਦੇ ਵਿੱਚ ਸਾਰੇ ਜਿਹੜੇ ਇਹ ਇਸ ਤਰ੍ਹਾਂ ਦੇ ਗੁੰਡੇ ਤੰਤਰ ਨੇ ਉਹਨਾਂ ਨੂੰ, ਨਸ਼ੇ ਵਾਲਿਆਂ ਨੂੰ ਅਸੀਂ ਚੱਕ ਕੇ ਅੰਦਰ ਦੇ ਦੇਵਾਂਗੇ, ਪਰ ਉਤੋਂ ਕੋਈ ਸਾਨੂੰ ਫੋਨ ਨਾ ਆਵੇ।
ਜੀ, ਮਤਲਬ ਪੰਜਾਬ ਸਰਕਾਰ ਕਿਤੇ ਨਾ ਕਿਤੇ ਰੋਕ ਰਹੀ ਹੈ, ਇਹ ਇਹ ਤੁਸੀਂ ਕਹਿਣਾ ਚਾਹ ਰਹੇ ਹੋ?
ਨਹੀਂ, ਦੇਖੋ, ਆਪਾਂ ਇਹ ਸਿੱਧੇ ਤੌਰ ਤੇ ਨਹੀਂ ਇਲਜ਼ਾਮ ਲਗਾ ਸਕਦੇ ਕਿ ਰੋਕ ਰਹੀ ਹੈ, ਪਰ ਉਹਨਾਂ ਨੂੰ ਰੋਕਣ 'ਚ ਨਾਕਾਮ ਜ਼ਰੂਰ ਹੋ ਰਹੀ ਹੈ। ਉਹਨਾਂ ਨੂੰ ਰੋਕਣ ਦੇ ਵਿੱਚ ਨਾਕਾਮ ਹੋ ਰਹੀ ਹੈ। ਔਰ ਉਹਨਾਂ ਨੂੰ ਜੇ ਰੋਕਣਾ ਚਾਹੁੰਦੇ ਤਾਂ ਐਸਐਸਐਫ ਬਣੀ, ਐਸਐਸਐਫ ਬਣੀ, ਸੜਕ ਸੁਰੱਖਿਆ ਫੋਰਸ ਬਣੀ, ਉਹ ਇਹ ਕਿਹਾ ਗਿਆ ਕਿ ਕਿਤੇ ਕੋਈ ਐਕਸੀਡੈਂਟ ਹੋ ਜਾਂਦਾ, ਕਿਸੇ ਨੂੰ ਕੋਈ ਐਮਰਜੈਂਸੀ ਆ ਜਾਂਦੀ ਆ ਤਾਂ ਐਸਐਸਐਫ ਪਹੁੰਚੇਗੀ। ਬਿਲਕੁਲ ਸਫਲਤਾ ਰਹੀ ਐਸਐਸਐਫ ਦੀ, ਉਹ 'ਚ ਕੋਈ ਦੋ ਰਾਏ ਨਹੀਂ। ਐਸਐਸਐਫ ਕਿਤੇ ਕਿਤੇ ਅਜਿਹੀਆਂ ਘਟਨਾਵਾਂ ਵਾਪਰੀਆਂ ਕਿ ਟਾਈਮ ਤੇ ਨਹੀਂ ਪਹੁੰਚ ਸਕੀ, ਪਰ ਐਸਐਸਐਫ ਇਹ ਵੀ ਸਰਕਾਰ ਦੀ ਕਹਿ ਲਈਏ ਕਿ ਸਿਫਤ ਕਰਨੀ ਬਣਦੀ ਹੈ। ਐਸਐਫ ਐਸਐਸਐਫ ਵਾਲੀ ਜਿਹੜੀ ਮੁਹਿੰਮ ਸੀਗੀ ਉਹ ਵਧੀਆ ਰਹੀ, ਪਰ ਜੇ ਇਸ ਤਰ੍ਹਾਂ ਦੀਆਂ ਕਹਿ ਲਈਏ ਕਿ ਟੀਮਾਂ ਹੋਰ ਬਣ ਜਾਂਦੀਆਂ ਜਿਹੜੀਆਂ ਲਾਅ ਨੂੰ ਲੈ ਕੇ, ਅਮਨ ਅਮਾਨ ਨੂੰ ਲੈ ਕੇ, ਸ਼ਾਂਤੀ ਨੂੰ ਬਰਕਰਾਰ ਰੱਖਣ ਵਾਸਤੇ ਕੋਈ ਟੀਮਾਂ ਬਣ ਜਾਂਦੀਆਂ, ਡੀਜੀਪੀ ਦੇ ਥਰੂ ਆਉਂਦੀਆਂ ਜਾਂ ਗ੍ਰਹਿ ਮੰਤਰਾਲਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਅੰਡਰ ਆਉਂਦਾ, ਪੁਲਿਸ ਉਹਨਾਂ ਦੇ ਅੰਡਰ ਆਉਂਦੀ ਹੈ, ਤਾਂ ਇਸ ਤਰ੍ਹਾਂ ਦੀ ਕੋਈ ਸਕੀਮ ਬਣਦੀ ਜਾਂ ਇਸ ਤਰ੍ਹਾਂ ਦੀ ਕੋਈ ਕਹਿ ਲਈਏ ਕਿ ਟੀਮ ਬਣਦੀ, ਉਹ ਚੀਜ਼ਾਂ ਨੂੰ ਠੱਲ ਪਾਈ ਜਾ ਸਕਦੀ ਸੀ। ਹੁਣ ਮਾਨਸਾ ਵਰਗਾ ਸ਼ਹਿਰ ਕਹਿ ਲਈਏ ਕਿ ਉੱਥੇ ਕਿੰਨਾ ਪੰਜਾਬ ਸਰਕਾਰ ਨੂੰ ਹੀ ਘਾਟਾ ਪਿਆ ਹੋਏਗਾ, ਕਿਉਂਕਿ ਇੱਕ ਵੱਡੇ ਸ਼ਹਿਰ ਦਾ ਇੱਕ ਦਿਨ ਪੂਰਾ ਦਿਨ ਬੰਦ ਰਹਿ ਜਾਣਾ, ਉੱਥੇ ਦੀ ਵਿਕਰੀ ਨਾ ਹੋਣੀ, ਲੋਕਾਂ ਦਾ ਕਹਿ ਲਈਏ ਕਿ ਘਰੋਂ ਬਾਹਰ ਨਿਕਲਣਾ ਬੰਦ ਹੋ ਜਾਣਾ, ਤਾਂ ਕਿਤੇ ਨਾ ਕਿਤੇ ਇੱਕ ਕਰਫਿਊ ਵਰਗਾ ਮਾਹੌਲ ਜਾਪਦਾ। ਚਾਹੇ ਸਰਕਾਰ ਵੱਲੋਂ ਕਰਫਿਊ ਨਹੀਂ ਲਗਾਇਆ ਗਿਆ, ਪਰ ਕਾਰੋਬਾਰੀਆਂ ਦੇ ਵੱਲੋਂ ਲਗਾਤਾਰ ਇਹਨਾਂ ਨੂੰ ਸੱਦਾ ਦਿੱਤਾ ਗਿਆ ਕਿ ਜੇਕਰ ਆਪਦੇ ਮਸਲੇ ਹੱਲ ਕਰਨੇ ਨੇ ਤਾਂ ਆਪ ਹੀ ਆਉਣਾ ਪਏਗਾ। ਇਹਦਾ ਮਤਲਬ ਇਹ ਹੈ ਕਿ ਸਰਕਾਰ ਤੋਂ ਲੋਕਾਂ ਦਾ ਭਰੋਸਾ ਉੱਠ ਚੁੱਕਿਆ ਹੈ, ਪੁਲਿਸ ਪ੍ਰਸ਼ਾਸਨ ਤੋਂ ਲੋਕਾਂ ਦਾ ਭਰੋਸਾ ਉੱਠ ਚੁੱਕਿਆ ਹੈ ਕਿ ਜੇ ਕੋਈ ਕੰਮ ਕਰਨਾ ਤਾਂ ਖੁਦ ਕਰ ਲਵੋ, ਸਰਕਾਰ ਦੇ ਆਸਰੇ ਨਾ ਬੈਠੋ, ਕਿਉਂਕਿ ਸਰਕਾਰ ਜਿਹੜੀ ਹੈ ਉਹ ਸੁੱਤੀ ਪਈ ਹੈ। ਸਰਕਾਰ ਦੇ ਕੰਨਾਂ ਤੱਕ ਜੂੰ ਨਹੀਂ ਸਰਕ ਰਹੀ, ਕਿਉਂਕਿ ਸਰਕਾਰ ਜਿਹੜੀ ਹੈ ਉਹ ਅੱਜ ਉਦਘਾਟਨ ਕਰਨ ਤੇ ਤਾਂ ਪਹੁੰਚ ਗਏ, ਮੁੱਖ ਮੰਤਰੀ ਸਾਹਿਬ ਪਹੁੰਚ ਗਏ, ਇਹਨਾਂ ਦੇ ਜਿਹੜੇ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ ਉਹ ਪਹੁੰਚ ਗਏ। ਤਾਂ ਇਹੀ ਜੇ ਅੱਜ ਮੁੱਖ ਮੰਤਰੀ ਉੱਥੇ ਮਾਨਸਾ ਜਾਂਦੇ, ਅੱਧਾ ਘੰਟਾ ਘੰਟਾ ਕੱਢ ਲੈਂਦੇ, ਇਹਨਾਂ ਨੇ ਕਿਹੜਾ ਗੱਡੀ ਜਾਣਾ ਸੀ, ਹੈਲੀਕਾਪਟਰ ਤੇ ਜਾਣਾ ਸੀ, ਹੈਲੀਪੈਡ ਬਣਨ ਨੂੰ ਦੋ ਘੰਟੇ 'ਚ ਹੈਲੀਪੈਡ ਬਣ ਜਾਂਦਾ। ਉੱਥੇ ਜਾਂਦੇ, ਉਹਨਾਂ ਦੀਆਂ ਮੀਟਿੰਗ ਕਰਦੇ, ਉਹਨਾਂ ਨੂੰ ਭਰੋਸਾ ਦਿੰਦੇ ਕਿ ਜੋ ਵੀ ਤੁਹਾਡੇ ਨਾਲ ਹੋਇਆ ਅਸੀਂ ਇਹਨਾਂ ਦੀ ਪੈਰਵਾਈ ਕਰਾਂਗੇ, ਇਹਨਾਂ ਵਿਅਕਤੀਆਂ ਨੂੰ ਫੜ ਕੇ ਅੰਦਰ ਦੇਵਾਂਗੇ, ਤੁਹਾਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈ। ਤਾਂ ਉਹਨਾਂ ਨੂੰ ਇਹ ਚੀਜ਼ ਜ਼ਰੂਰ ਗੌਰ ਕਰਨੀ ਚਾਹੀਦੀ ਸੀ, ਨਾ ਕਿ ਇੱਥੇ ਖੁਸ਼ੀਆਂ ਮਨਾ ਰਹੇ, ਢੋਲ ਵੱਜ ਰਹੇ ਨੇ ਲਗਾਤਾਰ, ਇੱਕ ਦੂਜੇ ਦੇ ਹਾਰ ਪੈ ਰਹੇ, ਤਾੜੀਆਂ ਵੱਜ ਰਹੀਆਂ, ਫੋਟੋਆਂ ਖਿੱਚੀਆਂ ਜਾ ਰਹੀਆਂ ਨੇ, ਤਾਂ ਉਹਦੇ ਪੈਰਲਲ ਮਾਨਸਾ ਕੋਈ ਬਹੁਤ ਲੁਧਿਆਣਾ ਤੋਂ ਬਹੁਤਾ ਦੂਰ ਨਹੀਂ ਹੈਗਾ, ਉਹਦੇ ਪੈਰਲਲ ਇੱਕ ਸ਼ਹਿਰ ਬੰਦ ਪਿਆਗਾ, ਸ਼ਹਿਰ 'ਚ ਮਾਤਮ ਵਰਗਾ ਮਾਹੌਲ ਆ। ਤਾਂ ਮੈਂ ਇਹ ਕਹਾਂਗਾ ਬੜੀ ਸ਼ਰਮਨਾਕ ਗੱਲ ਹੈ ਸਰਕਾਰ ਵਾਸਤੇ ਕਿ ਅੱਜ ਦਾ ਦਿਨ ਹੀ ਕਿਉਂ ਚੁਣਨਾ ਸੀ। ਜੇਕਰ ਅਜਿਹੀ ਘਟਨਾ ਵਾਪਰ ਗਈ ਸੀ ਤਾਂ ਹੋਰ ਦਿਨ ਚੁਣਿਆ ਜਾ ਸਕਦਾ ਸੀ। ਜੇ ਤੁਸੀਂ ਆਪਦੇ ਬੰਨਿਓ ਕੋਈ ਸਕੀਮ ਲਾਗੂ ਕਰਨੀ ਹੈ ਤਾਂ ਮੈਂ ਕਹਾਂਗਾ ਕਿ ਬੜੀ ਸਰਕਾਰ ਦਾ ਫੇਲਿਅਰ ਹੈ, ਪੁਲਿਸ ਤੰਤਰ ਦਾ ਇਹ ਵੱਡਾ ਫੇਲਿਅਰ ਹੈ।
ਜੀ ਬਿਲਕੁਲ। ਸੋ ਅਸੀਂ ਆਪਣੇ ਚੈਨਲ ਦੇ ਜ਼ਰੀਏ ਆਮ ਆਦਮੀ ਪਾਰਟੀ ਨੂੰ ਗੁਜ਼ਾਰਿਸ਼ ਕਰਦੇ ਹਾਂ, ਸੂਬਾ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਥੋੜਾ ਧਿਆਨ ਜਿਹੜਾ ਇਹਨਾਂ ਗੁੰਡਾ ਰਾਜ ਦੇ ਵੱਲ ਹੋ ਰਿਹਾ ਮਾੜਾ ਜਿਹਾ ਕੀਤਾ ਜਾਵੇ, ਕਿਉਂਕਿ ਆਮ ਲੋਕ ਨੇ ਜਿਹੜੇ ਬਹੁਤ ਜ਼ਿਆਦਾ ਖੱਜਲ ਖੁਆਰ ਹੋ ਰਹੇ ਨੇ, ਜਿੱਥੇ ਕਾਰੋਬਾਰੀਆਂ ਦੇ ਕਾਰੋਬਾਰ ਤੇ ਬਹੁਤ ਹੀ ਜ਼ਿਆਦਾ ਨੁਕਸਾਨ ਉਹਨਾਂ ਨੂੰ ਝੱਲਣਾ ਪਿਆ, ਕਿਤੇ ਨਾ ਕਿਤੇ ਮੁਸ਼ਕਿਲ ਆਮ ਲੋਕਾਂ ਨੂੰ ਵੀ ਝੱਲਣੀ ਪੈ ਰਹੀ ਹੈ। ਸੋ ਬਿਲਕੁਲ ਬਹੁਤ ਸਾਰੇ ਭਰੋਸੇ ਦੇ ਨਾਲ, ਬਹੁਤ ਸਾਰੇ ਦਾਅਵਿਆਂ ਦੇ ਨਾਲ ਉਹਨਾਂ ਨੇ ਤੁਹਾਨੂੰ ਸੱਤਾ ਦੇ ਵਿੱਚ ਲਿਆਂਦਾ ਤੇ ਹੁਣ ਖਿਆਲ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ। ਸੋ ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਇਜਾਜ਼ਤ, ਧੰਨਵਾਦ।